ਐਜ਼ ਦੇ ਜ਼ਿਲ੍ਹਾ ਪ੍ਰਧਾਨ ਆਉਣ ਵਾਲੇ ਟਾਈਮ 'ਤੇ ਤੁਹਾਡਾ ਜੀ ਕੀ ਤੁਹਾਡੀ ਵੈਲਕਮ ਕਰੋਗੇ ਜਿਹੜੀ ਕਿ ਜ਼ਿਲ੍ਹੇ ਨੂੰ?
ਮੇਰਾ ਪਹਿਲੇ ਦਿਨ ਤੋਂ ਇਹ ਉਦੇਸ਼ ਰਿਹਾ ਕਿ ਜਿੰਨੇ ਵੀ ਵਲੰਟੀਅਰ ਸਾਥੀ, ਸਾਡੇ ਲੀਡਰ ਸਾਥੀ ਨੇ, ਸਾਰਿਆਂ ਨੂੰ ਇੱਕਮੁੱਠ ਇਕੱਠੇ ਕਰਕੇ ਪਾਰਟੀ ਦੀ ਬਿਹਤਰੀ ਲਈ ਕੰਮ ਕਰਾਂਗੇ ਔਰ ਉਹਦੇ ਨਤੀਜੇ ਤੁਹਾਨੂੰ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਔਰ ਵੀਹ ਸੌ ਛੱਬੀ ਜਿਹੜਾ ਨਗਰ ਨਿਗਮ ਜਿਹੜੇ ਕਪੂਰਥਲੇ ਚੋਣ ਆ ਰਹੀ, ਉਹ 'ਚ ਤੁਹਾਨੂੰ ਨਤੀਜੇ ਮਿਲਣਗੇ।
ਨਗਰ ਨਿਗਮ ਦੀ ਚੋਣਾਂ ਨੂੰ ਅਹ, ਲੈ ਕੇ ਤੁਹਾਡਾ ਕਿਸ ਤਰੀਕੇ ਨਾਲ ਤਿਆਰੀ ਹੈ? ਕਿਉਂਕਿ ਹਾਊਸ ਦੇ ਵਿੱਚ ਪੰਜਾਹ ਐਮ ਸੀ ਕਾਂਗਰਸ ਦੇ ਆ, ਤਾਂ ਵਿਧਾਇਕ ਵੀ ਕਾਂਗਰਸ ਦਾ ਵਾ, ਤਾਂ ਇਹਨੂੰ ਕਿੱਦਾਂ ਤੁਸੀਂ ਫੇਸ ਕਰੋਗੇ?
ਹੁਣ ਹੁਣ ਅਸੀਂ ਜਿਹੜੀ ਹੈ ਨਗਰ ਨਿਗਮ ਦੀ ਤਿਆਰੀ ਲਈ ਅਸੀਂ ਟੀਮਾਂ ਬਣਾ ਦਿੱਤੀਆਂ। ਸਾਡੇ ਸੰਗਠਨ ਇੰਚਾਰਜ ਜੀ ਪਰਵਿੰਦਰ ਸਿੰਘ ਢੋਟ ਜੀ ਦੀ ਡਿਊਟੀ ਲੱਗ ਗਈ ਹੈ। ਹੁਣ ਉਹ ਅਗਲੇ ਦੋਵਾਂ ਮਹੀਨਿਆਂ ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਪ੍ਰਭਾਰੀ ਲਗਾ ਦਿੱਤੇ ਜਾਣਗੇ ਤਾਂ ਜੋ ਉਹ ਆਪਣੀ ਚੋਣਾਂ ਦੀ ਤਿਆਰੀ ਕਰ ਸਕਣ।
ਨਹੀਂ ਤਾਂ ਹੁਣ ਦੁਬਾਰਾ ਮਤਲਬ ਕਿ ਵਾਰਡਬੰਦੀ ਵੀ ਕੀਤੀ ਜਾਊਗੀ?
ਇਹਦਾ ਆਨਸਰ ਢੋਟ ਜੀ ਦੇਣਗੇ।
ਦੇਖੋ ਜੀ, ਜੋ ਮੌਕੇ ਦੇ ਹਿਸਾਬ ਨਾਲ ਜਿਸ ਤਰ੍ਹਾਂ ਸਰਕਾਰਾਂ ਦੀ ਪਾਲਿਸੀ ਹੁੰਦੀ, ਉਹਦੇ ਹਿਸਾਬ ਨਾਲ ਜਿੱਥੇ ਬਣਦੀ ਲੋੜ ਆ, ਹੋ ਸਕਦਾ ਕਿ ਇਹ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਹੱਦ ਆ ਉਹ ਵੀ ਵਧਾਈ ਜਾਵੇ, ਕਿਉਂਕਿ ਇਹ ਪਹਿਲਾਂ ਜੋ ਹੋਇਆ ਕਿ ਇਹ ਉਹੀ ਵਾਰਡ ਸੀ ਜਿਹੜੇ ਅਠਾਈ ਉਨੱਤੀ ਵਾਰਡ ਸੀ, ਉਹਨਾਂ ਨੂੰ ਵ- ਵਧਾ ਕੇ ਪੰਜਾਹ ਵਾਰਡ ਕਰ ਦਿੱਤੇ। ਪਹਿਲੀ ਗੱਲ ਤਾਂ ਇਹ ਆ ਕਿ ਇੱਥੇ ਕਾਰਪੋਰੇਸ਼ਨ ਦੀ ਲੋੜ ਹੀ ਕੋਈ ਨਹੀਂ ਸੀ। ਛੋਟਾ ਸ਼ਹਿਰ ਆ, ਆਬਾਦੀ ਘੱਟ ਹੈ, ਖਰਚੇ ਜ਼ਿਆਦੇ ਆ ਕਾਰਪੋਰੇਸ਼ਨ ਦੇ, ਕੰਮ ਹੁੰਦਾ ਹੋ ਨਹੀਂ ਰਿਹਾ, ਪਰ ਕਾਰਪੋ ਉਹਨੂੰ ਬਣਾ ਬਣ ਗਈ ਉਹਨੂੰ ਕੁਛ ਕੀਤਾ ਜਾ ਸਕਦਾ। ਲੇਕਿਨ ਹੁਣ ਜਿੱਥੇ ਕੋਈ ਵਾਰਡਬੰਦੀ ਹੋਵੇ, ਪੰਜ ਪੰਜ ਸੱਤ ਸੌ ਵੋਟਾਂ ਵਾਲੇ ਵਾਰਡ ਆ, ਹੋ ਸਕਦਾ ਕੁਛ ਇਹਦਾ ਰਕਬਾ ਵਧਾਇਆ ਜਾ ਸਕੇ, ਸ਼ਹਿਰ ਦੀ ਹੱਦ ਵਧਾਈ ਜਾਵੇ ਤੇ ਨਵੇਂ ਵਾਰਡ ਬੰਨੇ ਜਾਵੇ। ਮੌਕੇ ਦੇ ਹਿਸਾਬ ਨਾਲ ਦੇਖਿਆ ਜਾਊਗਾ। ਅਜੇ ਕੋਈ ਗੱਲ ਕਰਨੀ ਉਹ ਅਤਕਥਨੀ ਹੋਊਗੀ, ਪਹਿਲਾਂ ਹੋਊਗੀ ਜ਼ਿਆਦਾ ਕੋਈ ਉਹਦਾ ਮਤਲਬ ਨਹੀਂ।
ਤਾਂ ਜਿਹੜੀ ਕਿ ਕਾਂਗਰਸੀ ਹਾਊਸ ਵੱਲੋਂ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ, ਤਾਂ ਉਹ ਕਹਿ ਰਹੇ ਕਿ ਸਾਡੇ ਵੱਲੋਂ ਇੰਨੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ, ਤਾਂ ਇਹ ਡਿਵੈਲਪਮੈਂਟ ਤੁਸੀਂ ਹਾਊਸ ਦੀ ਮੰਨਦੇ ਕਿ ਸਰਕਾਰ ਦੀ ਮੰਨਦੇ ਹੋ?
ਜੀ, ਦੇਖੋ, ਹਾਊਸ ਦੇ ਜਿੰਨੇ ਐਮਸੀ ਨੇ ਉਹ ਤਾਂ ਆਪਣੀ ਤਨਖਾਹ ਲੈਂਦੇ, ਲੋਕਾਂ ਨੂੰ ਉਹਨੂੰ ਸੇਵਾ ਲਈ ਚੁਣਿਆ। ਪਹਿਲੀ ਗੱਲ ਤੇ ਇਹ। ਜਿੰਨੇ ਪੈਸੇ ਆਉਂਦੇ ਆ ਉਹ ਸਰਕਾਰ ਦੇ ਪੈਸੇ, ਪੰਜਾਬ ਸਰਕਾਰ ਦੇ ਰਹੀ ਆ। ਅਜੇ ਤੱਕ ਕਦੀ ਇਹ ਜਿਹੜੇ ਪਹਿਲਾਂ ਜਿਹੜੇ ਸਾਡੇ ਹੁੰਦੇ ਖਜ਼ਾਨਾ ਮੰਤਰੀ ਹੁੰਦੇ ਸੀ, ਉਹ ਸਦਾ ਕਹਿੰਦੇ ਸੀ ਖਜ਼ਾਨਾ ਖਾਲੀ ਹੈ ਜੀ, ਸਾਡੇ ਪੱਲੇ ਕੱਖ ਨਹੀਂ। ਲੇਕਿਨ ਇਹ ਪਹਿਲੀ ਵਾਰੀ ਹੋਇਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਕਿ ਚਾਹੇ ਕਾਰਪੋਰੇਸ਼ਨ 'ਚ ਕੋਈ ਹੋਵੇ, ਉਹ ਇਹ ਨਹੀਂ ਕਹਿ ਸਕਦੇ, ਜਾਂ ਕੋਈ ਆਪੋਜੀਸ਼ਨ ਪਾਰਟੀ ਦੀ ਵੀ ਜਿੱਥੇ ਕਾਰਪੋਰੇਸ਼ਨ ਆ, ਉਹ ਇਹ ਨਹੀਂ ਕਹਿ ਸਕਦਾ ਕਿ ਪੈਸੇ ਹੈ ਨਹੀਂ। ਪੈਸੇ ਨੇ, ਲੇਕਿਨ ਅਫਸੋਸ ਆ ਇੱਥੇ ਕੂੜੇ ਲਈ ਜਿਹੜੀ ਜਗ੍ਹਾ ਖਰੀਦਣੀ ਸੀ ਉਹ ਤਕਰੀਬਨ ਚਾਰਾਂ ਸਾਲਾਂ ਤੋਂ ਡਰਾਮਾ ਚੱਲਦਾ ਪਿਆ, ਹਾਊਸ ਨੇ ਪਾਉਣੀ ਆ, ਉਹ ਨਹੀਂ ਕੀਤਾ ਜਾ ਰਿਹਾ। ਬੰਦਿਆਂ ਦੀ ਭਰਤੀਆਂ ਪਾ ਰਿਹਾ, ਉਹਨਾਂ 'ਚ ਅੜਚਣਾ ਅ, ਉਡਾਈਆਂ ਜਾ ਰਹੀਆਂ। ਪ੍ਰਧਾਨ ਸਾਹਿਬ ਆਏ, ਅੱਜ ਸਾਰੀਆਂ ਗੱਲਾਂ ਡਿਸਕਸ ਕਰਕੇ ਇਹਨਾਂ ਮਸਲਿਆਂ ਨੂੰ ਹੱਲ ਕਰਾਇਆ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਲਈ ਢੁਕਵਾਂ ਹੱਲ ਲੱਭਿਆ ਜਾਊਗਾ। ਜਿਹੜਾ ਬੰਦੇ ਰੱਖਣ ਲਈ ਜਿਹੜੀ ਪੂਰੀ ਕਾਰਵਾਈ, ਕਿਉਂਕਿ ਇੱਥੇ ਬਹੁਤ ਸਾਰੀਆਂ ਗੱਲਾਂ ਪਿੱਛੇ ਜਿਹੜੀਆਂ ਇਹੋ ਜਿਹੀਆਂ ਹੋਈਆਂ ਕਿ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ। ਉਹਦਾ ਕਾਰਨ ਮੇਨ ਇਹ ਸੀ ਕਿ ਕਾਰਪੋਰੇਸ਼ਨ 'ਤੇ ਕਬਜ਼ਾ ਜਿਹੜਾ ਕਾਂਗਰਸ ਦਾ ਉਹ, ਲੇਕਿਨ ਹੁਣ ਉਹ ਸਾਰੀ ਗੱਲਾਂ ਕਈ ਜਿਹੜੀਆਂ ਸੈੱਟ ਕਰਕੇ ਜਲਦ ਤੋਂ ਜਲਦ ਬੰਦੇ ਰੱਖੇ ਜਾਣਗੇ, ਜਲਦ ਤੋਂ ਜਲਦ ਜਿਹੜੀਆਂ ਸਮੱਸਿਆ ਜਿਹੜੀਆਂ ਖਾਸ ਕਰ ਕੂੜੇ ਦੀ, ਉਹ ਦੂਰ ਕੀਤੀ ਜਾਊ।
ਮੰਤਰੀ ਸਾਹਿਬ ਵੀ ਆਏ ਸੀ, ਇਹ ਵਾਅਦੇ ਤਾਂ ਮੰਤਰੀ ਸਾਹਿਬ ਵੀ ਕਰਕੇ ਗਏ ਸੀ, ਮੱਤੀਬਾੜੀ ਮੰਤਰੀ।
ਉਹਨੇ ਉਸ ਮੰਤਰੀ
ਹਾਲੇ ਤੱਕ ਨਾ ਤਾਂ ਤੁਹਾਡੇ ਕੋਲ ਜਗ੍ਹਾ ਖਰੀਦੀ ਗਈ ਤਾਂ ਨਾ ਤੁਹਾਡੇ ਕੋਲ ਮੈਨ ਪਾਵਰ ਵਧਾਈ ਗਈ। ਇਲੈਕਸ਼ਨ ਦੋ ਹਜ਼ਾਰ ਛੱਬੀ ਦੇ ਤੁਸੀਂ ਗੱਲਾਂ ਕਰਦੇ ਪਏ ਆ, ਕਿਸ ਤਰੀਕੇ ਨਾਲ ਤੁਸੀਂ ਸਾਰੀ ਚੀਜ਼ਾਂ ਨੂੰ ਮੈਨੇਜ ਕਰੋਗੇ?
ਦੇਖੋ, ਜਿਹੜੇ ਮੈਂ ਤੈਨੂੰ ਪਹਿਲਾਂ ਦੱਸਿਆ ਬਾਬਾ ਜੀ ਕਿ ਪਹਿਲਾਂ ਜਿਹੜੀ ਜਿਹੜੀਆਂ ਗੱਲਾਂ ਹੋਈਆਂ ਨਾ, ਮੰਤਰੀ ਸਾਹਿਬ ਹੁਣ ਆਏ ਆ, ਜਿਹੜੇ ਤਿੰਨ ਮਹੀਨੇ ਦੀ ਗੱਲ ਤੁਸੀਂ ਗੱਲ ਕਰ ਰਹੇ ਆ, ਉਹਨਾਂ ਨਾਲ ਟਾਈਮ ਫਿਕਸ ਕੀਤਾ ਗਿਆ, ਸਾਰੇ ਮਸਲੇ ਹੱਲ ਕਰਕੇ ਤੁਸੀਂ ਦਸਾਂ ਦਿਨਾਂ 'ਚ ਚੇਂਜ ਦੇਖੋਗੇ ਇਹ ਕੀ ਹੋ ਰਹੀ ਆ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਕਿ ਨਗਰ ਨਿਗਮ ਬਣੀ ਤਾਂ ਬਣਦੀ ਨਹੀਂ ਸੀ, ਕਿਉਂਕਿ ਇੱਕ ਸੌ ਸੱਤਰ ਬੰਦਿਆਂ ਦੀ ਰਿਕੁਆਇਰਮੈਂਟ ਨਾਲ ਨਗਰ ਨਿਗਮ ਕਿੱਦਾਂ ਬਣ ਸਕਦੀ ਹੈ? ਜਦਕਿ ਗਿਆਰਾਂ ਸੌ ਬਾਰਾਂ ਸੌ ਦੇ ਕਰੀਬ ਜਦੋਂ ਚੱਲ ਕੋਈ ਮੈਨ ਪਾਵਰ ਹੋਊਗੀ ਤਾਂ ਨਗਰ ਨਿਗਮ ਬਣਦੀ, ਤਾਂ ਇਹ ਕਿਸ ਪਾਲਿਸੀ ਦੇ ਥਰੂ ਨਗਰ ਨਿਗਮ ਬਣ ਗਈ?
ਇਹ ਤੁਸੀਂ ਰਾਣਾ ਜੀ ਨੂੰ ਪੁੱਛਿਓ, ਕਦੀ ਉਹ ਤੁਹਾਡੀ ਹਿੰਮਤ ਹੋਈ ਉਹਨਾਂ ਨੂੰ ਪੁੱਛਣ ਦੀ ਇਹ ਗੱਲ? ਅੱਜ ਤੱਕ ਮੈਨੂੰ ਗੱਲ ਦੱਸੋ, ਕਿੰਨੀ ਦੇਰ ਦੀ ਬਣੀ ਹੋਈ, ਜਦੋਂ ਉਹਨੇ ਬਣਾਈ ਉਦੋਂ ਪੁੱਛਿਆ ਉਹਨੂੰ? ਅੱਜ ਤੁਸੀਂ ਅੱਜ ਤੁਸੀਂ ਧੱਕਣ ਲੱਗ ਪੈਂਦੇ ਆ ਕੇ, ਇੱਕ ਨੂੰ ਪੁੱਛਣ ਲੱਗ ਪੈਂਦੇ ਆ ਵੀ ਆ ਜਿਹੜੀ ਮੈਂ ਮੈਂ ਜਿਹੜੀ ਗੱਲ ਕਰ ਅੱਜ ਤੱਕ ਤੁਹਾਡੇ
ਨਹੀਂ ਚਲੋ ਇਹ ਨਹੀਂ ਤਾਂ ਸਰਕਾਰ ਤੁਹਾਡੀ ਹੈ, ਸਰਕਾਰ ਕੈਂਸਲ ਨਹੀਂ ਕਰ
ਸਰਕਾਰ ਨੇ ਨਹੀਂ ਬਣਾਇਆ, ਇਹ ਪਿਛਲੀ ਸਰਕਾਰ ਨੇ ਬਣਾਇਆ।
ਵਾਸਤੇ ਪ੍ਰਧਾਨ ਜੀ ਇੱਕ ਮਿੰਟ ਜਵਾਬ ਵੀ ਅੱਜ ਦੱਸੋ, ਜਦੋਂ ਉਹਨੇ ਬੰਦੇ ਨੇ ਬਣਾਈ ਉਹਨੂੰ ਪੁੱਛਿਆ ਅੱਜ ਤੱਕ ਜਾ ਕੇ? ਇੱਥੇ ਮੇਰੇ ਦੁਆਲੇ ਹੋ ਜਾਂਦੇ ਵੀ ਕਿੱਦਾਂ ਕਾਰਪੋਰੇਸ਼ਨ ਬਣ ਗਈ, ਜਾਂ ਪ੍ਰਧਾਨ ਜੀ ਦੁਆਲੇ ਹੋ ਜਾਂਦੇ ਆ। ਤੁਸੀਂ ਉਹਨੂੰ ਪੁੱਛਿਆ ਅੱਜ ਤੱਕ? ਸ਼ਹਿਰ ਨੇ ਪੁੱਛਿਆ ਉਹਨੂੰ ਵੀ ਇਹਦੇ ਵਿੱਚ ਇਹ ਇਹ ਜਗ੍ਹਾ ਬਣਨ ਵਾਲੀ ਨਹੀਂ ਸੀ, ਇਹ ਤੇ ਛੋਟੀ ਛੋਟੀ ਇੱਕ ਕਸਬਾ ਵਾ, ਇਹਦੀ ਆਬਾਦੀ ਵੀ ਲੱਖ ਬੰਦੇ ਦੀ ਨਹੀਂ ਹੈ, ਇੱਥੇ ਕਾਰਪੋਰੇਸ਼ਨ ਬਣਾ ਲਈ, ਇਹਦੇ ਚਿੱਟਾ ਹਾਥੀ ਬੰਨ ਰਹੇ ਆ, ਇਹਦਾ ਇਹ ਕਾਹਦੇ ਲੋਕਾਂ ਲਈ ਦੁਸ਼ਮਣੀ ਕਰ ਰਹੇ, ਉਹ ਪੁੱਛਿਆ ਅੱਜ ਤੱਕ?
ਨਹੀਂ ਤਾਂ ਤੁਸੀਂ ਸਰਕਾਰ ਨੂੰ ਮੰਗ ਕਿਉਂ ਨਹੀਂ ਕਰਦੇ ਕਿ ਨਗਰ ਨਿਗਮ ਭੰਗ ਕੀਤੀ ਜਾਵੇ?
ਅਸੀਂ ਬਿਲਕੁਲ ਤੁਹਾਡੇ ਸਾਹਮਣੇ ਕਈ ਵਾਰੀ ਮੰਗ ਕੀਤੀ ਹੈ, ਭੰਗ ਕਰਨ ਦੀ ਵੀ ਕੀਤੀ ਆ। ਉਹ ਕਹਿੰਦੇ ਕਿ ਉਹ ਹੱਦ ਹੁੰਦੀ ਆ, ਤੇ ਸਮੇਂ ਦੇ ਰਹਿੰਦਿਆਂ ਕੋਈ ਹੋ ਸਕਦੀ, ਕੁਝ ਛੇ ਮਹੀਨੇ ਸਾਲ ਉਹਦਾ ਕੋਈ ਲਿਮਟਿਡ ਟਾਈਮ ਹੁੰਦਾ। ਜੇ ਸਾਰੇ ਐਮ ਸੀ ਲਿਖ ਕੇ ਦੇਣ ਫਿਰ ਹੱਦ ਫਿਰ ਭੰਗ ਹੋ ਸਕਦੀ ਹੈ, ਇਹਦਾ ਕਾਨੂੰਨੀ ਤੌਰ 'ਤੇ ਭੰਗ ਨਹੀਂ ਹੋ ਸਕਦੀ ਇਸ ਵਾਰ।
ਪ੍ਰਧਾਨ ਸਾਹਿਬ, ਜਿਹੜੇ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਲੈ ਕੇ, ਕਿਉਂਕਿ ਇਹ ਸੀਟ ਹਮੇਸ਼ਾ ਹਾਰਦੀ ਆ ਰਹੀ ਹੈ ਪਾਰਟੀ, ਤਾਂ ਕੀ ਲੱਗ ਅਗਲੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਜਿੱਤ ਪ੍ਰਾਪਤ ਹੋਊਗੀ?
ਬਿਲਕੁਲ ਜਿੱਤ ਪ੍ਰਾਪਤ ਹੋਏਗੀ। ਪਾਰਟੀ ਨੇ ਨਵੇਂ ਹਲਕਾ ਇੰਚਾਰਜ ਲਾਏ ਆ, ਉਹ ਮੈਨੂੰ ਪੂਰੀ ਉਮੀਦ ਹੈ ਕਿ ਉਹ ਪੂਰੀ ਮਿਹਨਤ ਨਾਲ ਕੰਮ ਕਰਨਗੇ ਔਰ ਇਲੈਕਸ਼ਨ ਤੋਂ ਤਿੰਨ ਮਹੀਨੇ ਪਹਿਲਾਂ ਕੈਂਡੀਡੇਟ ਦਿੱਤਾ ਜਾਏਗਾ ਔਰ ਉਹ ਕੈਂਡੀਡੇਟ ਇੰਨਾ ਸਟਰੋਂਗ ਕੈਂਡੀਡੇਟ ਹੋਏਗਾ ਜਿਹੜਾ ਰਾਣਾ ਜੀ ਨੂੰ ਇਸ ਵਾਰੀ ਹਰਾਏਗਾ।
ਤਾਂ ਨਾਰਾਜ਼ ਕੈਂਡੀਡੇਟ ਨੂੰ ਕਿਸ ਤਰੀਕੇ ਨਾਲ ਮਨਾਇਆ ਜਾਊਗਾ
ਕੋਈ ਨਾਰਾਜ਼ ਹੈ ਹੀ ਨਹੀਂ। ਕੌਣ ਨਾਰਾਜ਼ ਹੈ?
ਜਿਹੜੇ ਵਰਕਰ ਨਾਰਾਜ਼ ਹੈਗੇ ਨੇ?
ਕੋਈ ਨਾਰਾਜ਼ ਨਹੀਂ ਹੈਗਾ। ਉਹ ਤੁਸੀਂ ਪੱਤਰਕਾਰਾਂ ਨੇ ਇੱਕ ਦੂਜੇ ਨੂੰ ਸਵਾਲ ਪੁੱਛ ਕੇ ਨਾਰਾਜ਼ ਕਰ ਦਿੰਦੇ ਆ, ਉੱਦਾਂ ਕੋਈ ਨਾਰਾਜ਼ ਨਹੀਂ ਹੈਗਾ।